ਪਸ਼ੂ ਪਾਲਣ ਵਿਭਾਗ ਦੇ ਅਫਸਰਸ਼ਾਹੀ ਦੇ ਵੱਲੋਂ ਵੈਟਰਨਰੀ ਇੰਸਪੈਕਟਰ ਕੈਡਰ ਦੀ ਹੱਕੀ ਮੰਗਾਂ ਦੇ ਪ੍ਰਤੀ ਜਿਹੜਾ ਨਾ ਪੱਖੀ ਰਵੱਈਆ ਉਹ ਅਪਣਾਇਆ ਜਾ ਰਿਹਾ ਹੈ। ਇਸ ਦੇ ਖਿਲਾਫ ਪੰਜਾਬ ਸਟੇਟ ਵੈਟਰਨਰੀ ਇੰਸਪੈਕਟਰਸ ਐਸੋਸੀਏਸ਼ਨ ਦੇ ਅਹੁਦੇਦਾਰਾਂ ਦੇ ਵੱਲੋਂ ਜਿਹੜਾ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ। ਮੋਹਾਲੀ ਦੇ ਵਿੱਚ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ। ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਡਾਇਰੈਕਟਰ ਪਸ਼ੂ ਪਾਲਣ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਔਰ ਇਸ ਰੋਸ ਧਰਨੇ ਨੂੰ ਸੰਬੋਧਨ ਕੀਤਾ ਜਾ ਰਿਹਾ ਹੈ ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਔਰ ਇਹ ਕਿਹਾ ਗਿਆ ਕਿ ਪਸ਼ੂ ਪਾਲਣ ਵਿਭਾਗ ਦੀ ਰੀੜ੍ਹ ਦੀ ਹੱਡੀ ਵੈਟਰਨਰੀ ਇੰਸਪੈਕਟਰ ਹੁੰਦੇ ਨੇ, ਪਰ ਉਹਨਾਂ ਦਾ ਮਨੋਬਲ ਤੋੜਿਆ ਜਾ ਰਿਹਾ ਹੈ। ਵਿਭਾਗੀ ਗਲਤ ਕਾਰਵਾਈਆਂ ਕਰਕੇ, ਗਲਤ ਪਾਲਿਸੀਜ਼ ਬਣਾ ਕੇ ਪਰੇਸ਼ਾਨ ਕੀਤਾ ਜਾ ਰਿਹਾ।
ਸਾਡਾ 2010 ਬੰਦਿਆਂ ਦਾ ਕੇਡਰ ਆ ਜੀ ਵੈਟਰਨਰੀ ਇੰਸਪੈਕਟਰ ਦਾ, ਜਿਹਦੇ ਵਿੱਚੋਂ ਸਾਡੇ ਸਿਰਫ 23 ਬੰਦੇ ਯਾਨੀ ਕਿ ਜ਼ਿਲ੍ਹਾ ਪੱਧਰ ਤੇ ਜਿਹੜੇ ਪ੍ਰਮੋਟ ਹੁੰਦੇ ਆ। ਇਸ ਸੰਬੰਧ ਦੇ ਵਿੱਚ ਅਸੀਂ ਵਾਰ-ਵਾਰ ਧਰਨੇ ਮੁਜ਼ਾਹਰੇ ਕਰ ਕਰਕੇ ਤੇ ਅਸੀਂ ਆਪਣੀਆਂ ਤਹਿਸੀਲ ਪੱਧਰ ਤੇ 87 ਪੋਸਟਾਂ ਸਰਕਾਰ ਕੋਲੋਂ ਮਨਜ਼ੂਰ ਕਰਵਾਈਆਂ, ਜਿਹੜੀਆਂ 2021 ਦੇ ਵਿੱਚ ਲਾਗੂ ਹੋ ਚੁੱਕਾ ਏ। ਪਰ ਉਹਨਾਂ ਦੇ ਵਿੱਚ ਵੀ ਸਾਡੇ ਨਾਲ ਜਿਹੜਾ ਇਹ ਡਾਇਰੈਕਟੋਰੇਟ ਆ, ਇਹਨੇ ਇੰਨੇ ਧੱਕੇਸ਼ਾਹੀ ਕੀਤੀ ਆ ਕਿ ਉਹਨਾਂ ਨੂੰ ਪ੍ਰਮੋਸ਼ਨ ਦੇਣ ਦੀ ਬਜਾਏ ਜਸਟ ਰੀਡੈਜ਼ਿਗਨੇਟ ਕੀਤਾ ਤੇ ਉਹ ਜਿਹੜੀਆਂ ਸਾਡੀਆਂ ਤਹਿਸੀਲ ਪੱਧਰ ਦੀਆਂ 87 ਪੋਸਟਾਂ ਵਾ, ਉਹ ਪ੍ਰਮੋਸ਼ਨ ਨਾ ਹੋ ਕੇ ਇੱਕ ਵੈਟਰਨਰੀ ਇੰਸਪੈਕਟਰ ਨੂੰ ਹੀ ਰੀਡੈਜ਼ਿਗਨੇਟ ਕਰਕੇ ਉੱਥੇ ਸੀਨੀਅਰ ਬੰਦਾ ਜਿਹੜਾ ਵਾ ਉਹਨੂੰ ਐਜ਼ ਅ SVI ਦਾ ਲਾ ਦਿੱਤਾ ਗਿਆ, ਜਿਹਦੇ ਵਾਸਤੇ 10 ਸਾਲ ਦਾ ਮਿਨੀਮਮ ਤਜਰਬਾ ਰਿਕੁਆਇਰਡ ਆ, ਪਰ ਉਹਨੂੰ ਕੋਈ ਵੀ ਫਾਈਨੈਂਸ਼ੀਅਲ ਬੈਨੀਫਿਟ ਨਹੀਂ ਹੈਗਾ। ਮੈਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਕਿ ਸਰਕਾਰ ਜਿਹੜੀ ਆ ਇੰਨੀ ਬੇਲਗਾਮ ਅਫਸਰਸ਼ਾਹੀ ਜਿਹੜੀ ਆ ਇਹਨੂੰ ਨੱਥ ਪਾਵੇ।
ਦੇਖੋ, ਇਸ ਤਰ੍ਹਾਂ ਹੈ, ਜਦੋਂ ਆਮ ਆਦਮੀ ਪਾਰਟੀ ਦੀ ਮੁਹਿੰਮ ਚੱਲੀ ਸੀ ਤਾਂ ਮੈਨੂੰ ਇਹ ਲੱਗਦਾ ਕਿ 100% ਮੁਲਾਜ਼ਮ ਵਰਗ ਨੇ ਮਿਲ ਕੇ ਆਮ ਆਦਮੀ ਪਾਰਟੀ ਨੂੰ ਜਿਹੜਾ ਹੈ ਪੂਰਾ ਸਮਰਥਨ ਦਿੱਤਾ ਸੀ ਤੇ ਸਾਨੂੰ ਬਹੁਤ ਉਮੀਦਾਂ ਸੀਗੀਆਂ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਗਈਆਂ, ਇਹ ਪਾਰਟੀ ਸਾਨੂੰ ਬਹੁਤ ਵਧੀਆ ਜਿਹੜੇ ਰਿਜ਼ਲਟ ਮਿਲਣਗੇ। ਪਰ ਸਾਨੂੰ ਬੜੀ ਦੁੱਖ ਨਾਲ ਇਹ ਕਹਿਣਾ ਪੈ ਰਿਹਾ ਕਿ ਪਹਿਲੀਆਂ ਜਿਹੜੀਆਂ ਸਰਕਾਰਾਂ ਉਸ ਤੋਂ ਵੀ ਮਾੜਾ ਹਾਲ ਹੈ ਇਸ ਸਰਕਾਰ ਦਾ। ਅਸੀਂ ਕਿੰਨੀ ਵਾਰ ਆਪਣਾ ਮੰਗ ਪੱਤਰ ਵਜ਼ੀਰ ਸਾਹਿਬ ਨੂੰ, ਆਪਣੇ ਡਾਇਰੈਕਟਰ ਸਾਹਿਬ ਨੂੰ ਅਸੀਂ ਕਿੰਨੀ ਵਾਰ ਦੇ ਚੁੱਕੇ ਹਾਂ, ਪਰ ਸਾਡੇ ਮੰਗ ਪੱਤਰ ਤੇ ਕਦੀ ਵੀ ਕੋਈ ਗੌਰ ਨਹੀਂ ਕੀਤਾ ਗਿਆ। ਸਾਡੀ ਮਜਬੂਰੀ ਹੋਈ ਕਿ ਸਾਨੂੰ ਅੱਜ ਸੜਕਾਂ ਤੇ ਉਤਰਨਾ ਪੈ ਰਿਹਾ।
ਸਾਡਾ ਵੈਟਰਨਰੀ ਇੰਸਪੈਕਟਰ ਕੇਡਰ ਹੈ ਵੀ ਸਾਡਾ, ਅਸੀਂ ਜਿਸ ਤਰ੍ਹਾਂ ਦਾ ਕੰਮ ਕਰਦੇ ਹਾਂ, ਸਾਨੂੰ ਉਸ ਦੇ ਇਵਜ਼ 'ਚ ਉਸ ਤਰ੍ਹਾਂ ਦੀ ਜਿਹੜੀ ਆਊਟਪੁੱਟ ਹੈ ਸਾਡੇ ਮਹਿਕਮੇ ਵੱਲੋਂ ਨਹੀਂ ਦਿੱਤੀ ਜਾਂਦੀ। ਜਿਹੜੀ ਸਾਡੇ ਮਹਿਕਮੇ ਦੀ ਅਫਸਰਸ਼ਾਹੀ ਹੈ, ਉਹ ਕੰਮ ਕੁਛ ਨਹੀਂ ਕਰਦੀ ਤੇ ਸਾਰਾ ਜਿਹੜਾ ਬੈਨੀਫਿਟ ਆ ਉਹ ਖੁਦ ਲਿਜਾ ਰਹੀ ਹੈ। ਸਾਡੇ ਜੋ ਸਾਡੀਆਂ ਫਾਈਲਜ਼ ਨੇ ਉਹ ਸਰਕਾਰੀ ਟੇਬਲ ਤੇ ਚੱਲਦੀਆਂ ਨੇ, ਸਾਡੇ ਕੁਛ ਜਿਵੇਂ ਪ੍ਰਮੋਸ਼ਨ ਹੈ ਜਾਂ ਇਸ ਤਰ੍ਹਾਂ ਦੇ ਕੁਛ, ਬਲਕਿ ਉਹਦੇ 'ਚ ਅੜਿੱਕਾ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਅਸੀਂ ਕਈ ਵਾਰੀ ਇਹਨਾਂ ਨਾਲ ਟੇਬਲ ਟਾਕ ਕਰਨ ਦੀ ਕੋਸ਼ਿਸ਼ ਕੀਤੀ ਹੈ। ਆਖਰ ਸਾਨੂੰ ਅੱਜ ਅਖੀਰ ਤੇ ਇਹ ਫੈਸਲਾ ਲੈਣਾ ਪਿਆ ਕਿ ਅੱਜ ਸਾਡੀਆਂ ਜਿਹੜੀਆਂ ਜ਼ਿਲ੍ਹਾ ਕਮੇਟੀਆਂ ਤੇ ਤਹਿਸੀਲ ਕਮੇਟੀਆਂ ਹੀ ਆਈਆਂ ਨੇ ਸਿਰਫ ਅੱਜ ਡਾਇਰੈਕਟਰ ਸਾਹਿਬ ਨੂੰ ਇੱਕ ਮੈਸੇਜ ਦੇਣ ਲਈ।
ਕਿ ਤੁਸੀਂ ਅਗਰ ਇਸ ਤਰ੍ਹਾਂ ਚੱਲੋਗੇ ਤਾਂ ਸਾਡੀ ਇਹ ਮਜਬੂਰੀ ਹੈ ਕਿ ਅਸੀਂ ਸੜਕਾਂ ਤੇ ਆਈਏ।
ਸੋ ਅੱਜ Punjab State Veterinary Inspectors Association ਦੇ ਵੱਲੋਂ ਸੈਕਟਰ ਜਿਹੜਾ ਹੈ ਮੋਹਾਲੀ ਦੇ ਸੈਕਟਰ 68 ਦੇ ਵਿੱਚ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ ਆਪਣੀਆਂ ਮੰਗਾਂ ਨੂੰ ਲੈ ਕੇ, ਭਾਵੇਂ ਉਹ ਮੰਗ ਹੋਵੇ ਪੁਰਾਣੀ ਪੈਨਸ਼ਨ ਬਹਾਲੀ ਨੂੰ ਲੈ ਕੇ ਜਾਂ ਫਿਰ ਆਪਣੇ ਤਨਖਾਹਾਂ ਦੇ ਵਿੱਚ ਵਾਧੇ ਨੂੰ ਲੈ ਕੇ। ਸੋ ਸਾਡੇ ਨਾਲ ਐਸੋਸੀਏਸ਼ਨ ਦੇ ਪ੍ਰਧਾਨ ਗੁਰਦੀਪ ਸਿੰਘ ਬਾਸੀ ਸਾਡੇ ਨਾਲ ਜੁੜੇ ਹੋਏ ਨੇ। ਜੀ, ਅਸੀਂ ਜਾਣਨਾ ਚਾਹਾਂਗੇ ਕਿ ਮੁੱਖ ਮੰਗਾਂ ਕਿਹੜੀਆਂ ਨੇ ਤੁਹਾਡੀਆਂ?
ਅਸੀਂ ਅੱਜ ਹੀ ਪੰਜਾਬ ਦੇ ਜਿਹੜੇ ਸਮੁੱਚੇ ਵੈਟਰਨਰੀ ਇੰਸਪੈਕਟਰ ਐਸੋਸੀਏਸ਼ਨ ਦੇ ਆਗੂ ਨੇ, ਤਹਿਸੀਲ ਇਕਾਈਆਂ ਦੇ ਆਗੂ, ਜ਼ਿਲ੍ਹਾ ਇਕਾਈਆਂ ਦੇ ਆਗੂ ਔਰ ਸਮੁੱਚੀ ਸਟੇਟ ਕਮੇਟੀ ਹੈ ਜਿਹੜੀ ਉਹ ਡਾਇਰੈਕਟਰ ਪਸ਼ੂ ਪਾਲਣ ਦੇ ਬਾਹਰ ਰੋਸ ਮੁਜ਼ਾਹਰਾ ਕਰ ਰਹੀ ਹੈ। ਇਹ ਰੋਸ ਮੁਜ਼ਾਹਰੇ ਦਾ ਜਿਹੜਾ ਕਾਰਨ ਹੈਗਾ ਕਿ ਸਾਡੀ 5 ਜੁਲਾਈ ਨੂੰ ਮਾਣਯੋਗ ਜਿਹੜੇ ਪਸ਼ੂ ਪਾਲਣ ਮੰਤਰੀ ਆ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਵਜ਼ੀਰ ਸਾਹਿਬ, ਉਹਨਾਂ ਨਾਲ ਸਾਡੀ ਮੀਟਿੰਗ ਹੋਈ ਸੀ। ਉਹਨਾਂ ਨੇ ਮੀਟਿੰਗ ਦੇ ਵਿੱਚ ਮਤਲਬ ਸਾਡੇ ਡਾਇਰੈਕਟਰ ਸਾਹਿਬ ਨੂੰ ਸਾਡੇ ਮੰਗਾਂ ਮਸਲਿਆਂ ਦੇ ਨਿਪਟਾਰੇ ਦੇ ਨਿਰਦੇਸ਼ ਦਿੱਤੇ ਸੀਗੇ, ਪਰ 2 ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਡਾਇਰੈਕਟਰ ਪਸ਼ੂ ਪਾਲਣ ਦਾ ਰਵੱਈਆ ਬੜਾ ਮਾੜਾ। ਉਹਨਾਂ ਨੇ ਵੈਟਰਨਰੀ ਇੰਸਪੈਕਟਰ ਕੇਡਰ ਦੇ ਨਾਲ ਬੜੀ ਬੇਇਨਸਾਫੀ ਕੀਤੀ ਹੈ ਔਰ ਸਾਡੇ ਕਿਸੇ ਵੀ ਮੰਗਾਂ ਮਸਲੇ ਦੇ ਉੱਪਰ ਜਿਹੜਾ ਹੈਗਾ ਉਹ ਕੰਮ ਨਹੀਂ ਸ਼ੁਰੂ ਕੀਤਾ। ਉਸ ਰੋਸ ਨੂੰ ਲੈ ਕੇ ਔਰ ਜਿਹੜੇ ਸਾਡੇ ਕੇਡਰ ਦੀਆਂ ਆਲਰੇਡੀ ਮੰਗਾਂ ਮਸਲੇ ਚੱਲ ਰਹੇ ਨੇ, ਉਹਨਾਂ ਨੂੰ ਲੈ ਕੇ ਅਸੀਂ ਅੱਜ ਜਿਹੜੀ ਮਤਲਬ ਜਿਹੜੇ ਸਾਡੇ ਅਹੁਦੇਦਾਰ ਸਾਹਿਬਾਨ ਆ ਉਹ ਇਸ ਥਾਂ ਤੇ ਇਕੱਤਰ ਨੇ ਜੀ।
ਜੀ। ਜੇਕਰ ਹੁਣ ਤੁਹਾਡੀ ਕੀ ਤੁਸੀਂ ਇਸ ਨੂੰ ਲੈ ਕੇ ਮੈਮੋਰੈਂਡਮ ਸਰਕਾਰ ਨੂੰ ਪਹਿਲਾਂ ਦਿੱਤਾ ਹੋਇਆ ਹੈ?
ਅਸੀਂ ਜੀ ਬੜੇ ਮਤਲਬ ਦੁੱਖ ਦੇ ਨਾਲ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਸਾਡੇ ਜਿਹੜੇ ਮੰਗਾਂ ਮਸਲੇ ਆ ਉਹ ਡਾਇਰੈਕਟਰ ਸਾਹਿਬ ਦੇ ਵੀ ਧਿਆਨ 'ਚ ਆ, ਮਾਣਯੋਗ ਵਜ਼ੀਰ ਸਾਹਿਬ ਦੇ ਵੀ ਧਿਆਨ 'ਚ ਆ। ਵਜ਼ੀਰ ਸਾਹਿਬ ਵੱਲੋਂ ਡਾਇਰੈਕਟਰ ਸਾਹਿਬ ਨੂੰ ਨਿਰਦੇਸ਼ ਦੇਣ ਦੇ ਬਾਵਜੂਦ ਡਾਇਰੈਕਟਰ ਪਸ਼ੂ ਪਾਲਣ ਨੇ ਜਿਹੜੇ ਉਹ ਇੱਕ ਤਰਫਾ ਜਿਹੜਾ ਰਵੱਈਆ ਅਖਤਿਆਰ ਕਰਦੇ ਹੋਏ ਵੈਟਰਨਰੀ ਇੰਸਪੈਕਟਰ ਕੇਡਰ ਨੂੰ ਅਣਦੇਖਿਆ ਕਰ ਰਹੇ ਨੇ। ਉਹਨਾਂ ਦੇ ਕੋਲੇ ਮੰਗ ਪੱਤਰ ਉਹਨਾਂ ਨੂੰ ਦਿੱਤਾ ਗਿਆ, ਦੋ ਵਾਰ ਉਹਨਾਂ ਦੇ ਨਾਲ ਮੀਟਿੰਗਾਂ ਵੀ ਹੋਈਆਂ, ਪਰ ਜਿਹੜੇ ਮਸਲੇ ਉਹਨਾਂ ਦੇ ਟੇਬਲ ਤੇ ਨਜਿੱਠੇ ਜਾ ਸਕਦੇ ਸੀ ਉਹਨਾਂ ਨੇ ਸਾਰੇ ਮਸਲਿਆਂ ਨੂੰ ਇਗਨੋਰ ਕੀਤਾ। ਉਸ ਇਗਨੋਰ ਦੇ ਗੁੱਸੇ ਦੇ ਵਜੋਂ ਜਿਹੜਾ ਵੈਟਰਨਰੀ ਇੰਸਪੈਕਟਰ ਐਸੋਸੀਏਸ਼ਨ ਆ ਉਹ ਸੜਕਾਂ ਤੇ ਆਈ ਹੈ।
ਕੀ ਤੁਸੀਂ ਚੰਡੀਗੜ੍ਹ ਦਾ ਵੀ ਰੁਖ ਕਰ ਸਕਦੇ ਹੋ?
ਬਿਲਕੁਲ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹ ਗੱਲ ਅੱਜ ਅਸੀਂ ਡਾਇਰੈਕਟਰ ਪਸ਼ੂ ਪਾਲਣ ਨੂੰ ਦੱਸ ਕੇ ਚੱਲੇ ਹਾਂ ਕਿ ਸਾਡਾ ਅੱਜ ਇਹ ਸੰਕੇਤਕ ਧਰਨਾ ਸੀ। ਜੇਕਰ ਸਾਡੇ ਪਸ਼ੂ ਪਾਲਣ ਵਿਭਾਗ ਨੇ, ਡਾਇਰੈਕਟਰ ਸਾਹਿਬ ਨੇ ਸਾਡੇ ਮੰਗਾਂ ਮਸਲਿਆਂ ਦਾ ਨਿਪਟਾਰਾ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਲਗਾਤਾਰ ਰੋਸ ਮੁਜ਼ਾਹਰੇ ਸੜਕਾਂ ਦੇ ਉੱਪਰ ਵੈਟਰਨਰੀ ਇੰਸਪੈਕਟਰ ਕੇਡਰ ਕਰੇਗਾ।
ਕੈਮਰਾਮੈਨ ਵਿਕਾਸ ਦੇ ਨਾਲ ਮੈਂ ਸਿੱਖਿਆ ਕਸ਼ਯਪ, Daily Post Punjab, Haryana, Himachal.